ਸੁਣੋ ਇੱਕ ਐਸੀ ਰਾਤ ਦੀ ਕਹਾਣੀ ਜਦੋਂ ਇੱਕ ਡਰਾਉਂਦੇ ਭੂਤ ਨੇ ਗੁਰੂ ਨਾਨਕ ਦੇਵ ਜੀ ਨੂੰ ਚੁਣੌਤੀ ਦਿੱਤੀ, ਪਰ ਅੰਤ ਉਹ ਭੂਤ ਰੋਣ ਲੱਗ ਪਿਆ। ਕੀ ਤੁਸੀਂ ਜਾਣਦੇ ਹੋ ਕਿ ਗੁਰੂ ਨਾਨਕ ਦੇਵ ਜੀ ਨੇ ਉਸ ਭੂਤ ਨੂੰ ਮਾਰਿਆ ਨਹੀਂ, ਸਗੋਂ ਉਸ ਨੂੰ ਇੱਕ ਐਸੀ ਚੀਜ਼ ਦਿੱਤੀ ਜਿਸ ਦਾ ਉਸਨੇ ਸੁਪਨਾ ਵੀ ਨਹੀਂ ਦੇਖਿਆ ਸੀ? ਅੱਜ ਦੀਵੇ ਬਾਲੋ, ਦਰਵਾਜ਼ੇ ਬੰਦ ਕਰੋ, ਕਿਉਂਕਿ ਅੱਜ ਅਸੀਂ ਇਤਿਹਾਸ ਦੇ ਉਸ ਰਹੱਸ ਨੂੰ ਉਜਾਗਰ ਕਰਨ ਜਾ ਰਹੇ ਹਾਂ ਜਿਸ ਨੂੰ ਸਦੀਆਂ ਤੋਂ ਦਬਾਇਆ ਗਿਆ ਹੈ। ਇਹ ਕਹਾਣੀ ਇੱਕ ਭੂਤ ਦੀ ਨਹੀਂ, ਪਰ ਇਸ ਤੋਂ ਵੀ ਵੱਧ ਇੱਕ ਮਾਸੂਮ ਆਤਮਾ ਦੀ ਮੁਕਤੀ ਦੀ ਹੈ। ਪਹਿਲਾਂ ਆਪਾਂ ਗੱਲ ਕਰਾਂਗੇ ਉਸ ਪਿੰਡ ਦੀ। ਇਹ ਘਟਨਾ ਵਾਪਰੀ ਸੀ ਇੱਕ ਛੋਟੇ ਜਿਹੇ ਪਿੰਡ ਵਿੱਚ। ਪਿੰਡ ਵਾਲੇ ਰਾਤ ਨੂੰ ਘਰੋਂ ਬਾਹਰ ਨਿਕਲਣ ਤੋਂ ਡਰਦੇ ਸਨ, ਕਿਉਂਕਿ ਉੱਥੇ ਇੱਕ ਭੂਤ ਨੇ ਡੇਰਾ ਜਮਾਇਆ ਹੋਇਆ ਸੀ। ਲੋਕ ਕਹਿੰਦੇ ਸਨ, ਉਹ ਭੂਤ ਬੜਾ ਗੁੱਸੈਲ ਸੀ। ਰਾਤ ਨੂੰ ਉਹ ਲੋਕਾਂ ਦੇ ਘਰਾਂ ਦੇ ਬੂਹੇ ਖੜਕਾਉਂਦਾ, ਚੀਜ਼ਾਂ ਸੁੱਟਦਾ। ਪਿੰਡ ਦੇ ਪੰਡਤਾਂ ਨੇ ਉਸ ਨੂੰ ਭਜਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਹ ਵਾਪਸ ਆ ਜਾਂਦੇ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਉਸ ਪਿੰਡ ਪਹੁੰਚੇ। ਪਿੰਡ ਵਾਲਿਆਂ ਨੇ ਉਹਨਾਂ ਨੂੰ ਸਾਰੀ ਕਹਾਣੀ ਸੁਣਾਈ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, "ਚਲੋ, ਅਸੀਂ ਉਸ ਘਰ ਵਿੱਚ ਰੁਕਦੇ ਹਾਂ ਜਿੱਥੇ ਇਹ ਭੂਤ ਰਹਿੰਦਾ ਹੈ।" ਪਿੰਡ ਵਾਲੇ ਤਾਂ ਹੈਰਾਨ ਰਹਿ ਗਏ। ਉਹਨਾਂ ਨੇ ਸੋਚਿਆ, ਇਹ ਬਚੇਗਾ ਕਿਵੇਂ? ਪਰ ਗੁਰੂ ਜੀ ਤਾਂ ਜਾਣਦੇ ਸਨ ਕਿ ਇਹ ਕੋਈ ਭੂਤ ਨਹੀਂ, ਸਗੋਂ ਇੱਕ ਦੁਖੀ ਆਤਮਾ ਹੈ ਜਿਸ ਨੂੰ ਮਦਦ ਦੀ ਲੋੜ ਹੈ। ਰਾਤ ਹੋਈ, ਹਨੇਰਾ ਹੋ ਗਿਆ। ਅਚਾਨਕ ਇੱਕ ਭਿਆਨਕ ਆਵਾਜ਼ ਸੁਣਾਈ ਦਿੱਤੀ। ਭੂਤ ਆਪਣੇ ਭਿਆਨਕ ਰੂਪ ਵਿੱਚ ਪ੍ਰਗਟ ਹੋਇਆ। ਉਸ ਦੀਆਂ ਅੱਖਾਂ ਅੱਗ ਵਾਂਗ ਲਾਲ ਸਨ। ਉਸ ਦਾ ਰੂਪ ਇੰਨਾ ਡਰਾਵਨਾ ਸੀ ਕਿ ਦੇਖਣ ਵਾਲਾ ਪੱਥਰ ਹੋ ਜਾਵੇ। ਪਰ ਗੁਰੂ ਜੀ ਤਾਂ ਪਹਾੜ ਵਾਂਗ ਡਟੇ ਰਹੇ। ਅਤੇ ਫਿਰ ਗੁਰੂ ਜੀ ਨੇ ਉਸ ਨੂੰ ਕੋਈ ਮੰਤਰ ਨਹੀਂ ਸੁਣਾਇਆ, ਨਾ ਹੀ ਕੋਈ ਜਾਦੂ ਕੀਤਾ। ਉਹਨਾਂ ਨੇ ਸਿਰਫ਼ ਇੱਕ ਸਵਾਲ ਪੁੱਛਿਆ, "ਤੂੰ ਇੰਨਾ ਗੁੱਸੇ ਵਿੱਚ ਕਿਉਂ ਹੈ? ਤੇਰੇ ਦੁੱਖ ਦਾ ਕੀ ਕਾਰਨ ਹੈ?" ਇਹ ਸੁਣ ਕੇ ਭੂਤ ਠਿਠਕ ਗਿਆ। ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਕੋਈ ਉਸ ਦੇ ਗੁੱਸੇ ਦਾ ਕਾਰਨ ਪੁੱਛੇਗਾ। ਉਸ ਭੂਤ ਨੇ ਦੱਸਿਆ ਕਿ ਉਸ ਦਾ ਨਾਮ ਭਾਈ ਮੋਹਨ ਹੈ। ਉਹ ਇੱਕ ਬਹੁਤ ਵੱਡਾ ਲਾਲਚੀ ਵਪਾਰੀ ਸੀ। ਉਸ ਨੇ ਬਹੁਤ ਸਾਰੇ ਲੋਕਾਂ ਨੂੰ ਠੱਗਿਆ ਹੋਇਆ ਸੀ, ਪਰ ਮੌਤ ਤੋਂ ਬਾਅਦ ਉਸ ਦੀ ਆਤਮਾ ਪਾਪਾਂ ਦੇ ਬੋਝ ਤਲੇ ਦਬੀ ਇਸ ਜਗ੍ਹਾ 'ਤੇ ਫਸੀ ਰਹਿ ਗਈ। ਉਸ ਦਾ ਗੁੱਸਾ ਅਸਲ ਵਿੱਚ ਆਪਣੇ ਆਪ 'ਤੇ ਗੁੱਸਾ ਸੀ। ਉਸ ਨੂੰ ਆਪਣੀਆਂ ਗਲਤੀਆਂ 'ਤੇ ਪਛਤਾਵਾ ਸੀ।
ਗੁਰੂ ਜੀ ਨੇ ਉਸ ਨੂੰ ਸਮਝਾਇਆ, ਤੇਰਾ ਡਰ ਅਤੇ ਗੁੱਸਾ ਅਜਿਹੇ ਵਿਚਾਰਾਂ ਦਾ ਨਤੀਜਾ ਹੈ ਕਿ ਜਦ ਤੂੰ ਵਾਹਿਗੁਰੂ ਦਾ ਨਾਮ ਜਪ ਕਰੇਂਗਾ ਤਾਂ ਤੈਨੂੰ ਸੱਚੀ ਸ਼ਾਂਤੀ ਮਿਲੇਗੀ। ਉਹ ਭੂਤ ਜੋ ਸਦੀਆਂ ਤੋਂ ਗੁੱਸੇ ਅਤੇ ਪਛਤਾਵੇ ਵਿੱਚ ਮੱਚ ਰਿਹਾ ਸੀ, ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ। ਉਸ ਨੇ ਗੁਰੂ ਜੀ ਦੇ ਚਰਨਾਂ ਵਿੱਚ ਸਿਰ ਰੱਖ ਦਿੱਤਾ ਅਤੇ ਨਾਮ ਜਪਣ ਲੱਗ ਪਿਆ। ਹੌਲੀ-ਹੌਲੀ ਉਸ ਦਾ ਭਿਆਨਕ ਰੂਪ ਇੱਕ ਤੇਜਸਵੀ ਰੋਸ਼ਨੀ ਵਿੱਚ ਬਦਲ ਗਿਆ ਅਤੇ ਉਸ ਆਤਮਾ ਨੂੰ ਮੁਕਤੀ ਪ੍ਰਾਪਤ ਹੋ ਗਈ। ਅਗਲੇ ਦਿਨ ਪਿੰਡ ਵਾਲਿਆਂ ਨੇ ਉਸ ਘਰ ਵਿੱਚ ਅਜਿਹੀ ਸ਼ਾਂਤੀ ਅਨੁਭਵ ਕੀਤੀ ਜੋ ਉੱਥੇ ਸਦੀਆਂ ਬਾਅਦ ਵਾਪਸ ਆਈ ਸੀ। ਇਸ ਘਟਨਾ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਿਖਾਇਆ ਹੈ ਕਿ ਭੂਤ ਪ੍ਰੇਤ ਡਰਾਉਂਦੀਆਂ ਸ਼ਕਤੀਆਂ ਨਹੀਂ, ਸਗੋਂ ਫਸੀਆਂ ਹੋਈਆਂ ਦੁਖੀ ਆਤਮਾਵਾਂ ਹੁੰਦੀਆਂ ਹਨ। ਅੱਜ-ਕੱਲ੍ਹ ਅਸੀਂ ਵੀ ਕਿਉਂ ਨਹੀਂ ਆਪਣੇ ਅੰਦਰਲੇ ਭੂਤਾਂ ਨੂੰ ਮੁਕਤੀ ਦੇ ਸਕਦੇ? ਅਸੀਂ ਵੀ ਆਪਣੇ ਅੰਦਰ ਸੱਚੀ ਸ਼ਾਂਤੀ ਮਹਿਸੂਸ ਕਰ ਸਕਦੇ ਹਾਂ, ਪਰ ਇਹ ਸਭ ਸੰਭਵ ਹੋਵੇਗਾ ਰੋਜ਼ਾਨਾ ਨਾਮ ਜਪਣ ਨਾਲ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਘੰਟੀ ਦਾ ਬਟਨ ਦਬਾਉਣਾ ਨਾ ਭੁੱਲੋ।